ਹਾਂਜੀ, ਕੀ ਨਾਮ ਹੈ ਤੁਹਾਡਾ?
ਰਾਜਪਾਲ ਕੌਰ ਜੀ।
ਹਾਂ, ਕਿੱਥੋਂ ਆਏ ਹੋ?
ਇੱਥੋਂ ਲੋਕਲ ਬਠਿੰਡਾ ਤੋਂ।
ਅਹ ਕੀ ਕਹਿਣਾ ਚਾਹੁੰਦੇ ਹੋ ਅੱਜ ਮੇਲੇ 'ਚ ਆਏ ਹੋ?
ਅਹ ਬਹੁਤ ਵਧੀਆ ਮੇਲਾ ਲੱਗਿਆ, ਪਾਵਰ ਹਾਊਸ ਰੋਡ ਤੇ ਲੱਗਿਆ ਹੋਇਆ ਬਠਿੰਡੇ, ਤੇ ਕਾਫੀ ਚੀਜ਼ਾਂ ਦੇਖਣ ਨੂੰ ਆ, ਕਰੋਕਰੀ ਆ, ਕਾਟਨ ਸੂਟ ਆ, ਜਵੈਲਰੀ ਆ, ਖਾਣ ਪੀਣ ਨੂੰ ਅਮ, ਮਤਲਬ ਕਿ ਵਧੀਆ ਵੈਰਾਈਟੀ ਆ, ਬੁੱਕਸ ਵੀ ਹੈਗੀ ਆ ਬੱਚਿਆਂ ਦੇ ਪੜ੍ਹਨ ਲਈ, ਝੂਲੇ ਵੀ ਲੱਗੇ ਆ ਇੰਜੋਏ ਲਈ। ਸਾਨੂੰ ਬਹੁਤ ਵਧੀਆ ਲੱਗਿਆ।
ਜਿਵੇਂ ਬੁੱਕਸ ਦੀ ਗੱਲ ਕੀਤੀ ਆ, ਅੱਜ ਕੱਲ ਦੀ ਨੌਜਵਾਨ ਪੀੜ੍ਹੀ ਬੁੱਕਸ ਬਹੁਤ ਘੱਟ ਪੜ੍ਹਦੀ ਹੈ, ਲੱਗਦਾ ਪੜ੍ਹਨੀਆਂ ਚਾਹੀਦੀਆਂ?
ਪੜ੍ਹਨੀਆਂ ਚਾਹੀਦੀਆਂ ਜੀ। ਨਹੀਂ, ਬਹੁਤ ਸਾਰੇ ਬੱਚੇ ਪੜ੍ਹਦੇ ਆ, ਕਿਉਂਕਿ ਹੁਣੇ ਲੈ ਕੇ ਗਏ ਆ, ਅਸੀਂ ਵੀ ਦੇਖੇ ਸੀ, ਪੜ੍ਹਨੀਆਂ ਚਾਹੀਦੀਆਂ ਜੀ।
ਖਰੀਦਦਾਰੀ ਕੀ ਕੀਤੀ ਆ? ਜ਼ਿਆਦਾਤਰ ਲੇਡੀਜ਼ ਹੀ ਖਰੀਦਦਾਰੀ ਕਰਦੀਆਂ ਮੇਲਿਆਂ 'ਚ।
ਅਸੀਂ ਤਾਂ ਕਰੋਕਰੀ ਲੈ ਕੇ ਆਏ ਹਾਂ ਜੀ।
ਕਾਟਨ ਦੇ ਸੂਟ।
ਕਾਟਨ ਦੇ ਸੂਟ, ਕਰੋਕਰੀ।
ਤਾਂ ਲੇਡੀਜ਼ ਨੂੰ ਕਿਵੇਂ ਦੇਖਦੇ ਹੋ? ਜਿਵੇਂ ਜ਼ਿਆਦਾਤਰ ਲੇਡੀਜ਼ ਮੋਬਾਈਲ ਤੇ ਰਹਿੰਦੀਆਂ ਜਾਂ ਕੰਮਕਾਰਾਂ 'ਚ ਬਿਜ਼ੀ ਰਹਿੰਦੀਆਂ।
ਹਾਂਜੀ। ਹਾਂਜੀ।
ਮੇਲਿਆਂ 'ਚ ਲੱਗਦਾ ਹੋਣਾ ਚਾਹੀਦਾ?
ਆਉਣਾ ਚਾਹੀਦਾ ਜੀ, ਬਹੁਤ ਵਧੀਆ, ਅਹ ਹਰ ਤਰ੍ਹਾਂ ਦੀ ਵੈਰਾਈਟੀ ਇੱਥੇ ਦੇਖਣੀ ਚਾਹੀਦੀ ਆ। ਮੋਬਾਈਲ ਵੀ ਦੇਖੋ ਪਰ ਮੇਲਾ ਵੀ ਇੰਜੋਏ ਕਰੋ।
ਕੀ ਕਹੋਗੇ, ਘਰ ਬੈਠੀਆਂ ਔਰਤਾਂ ਨੂੰ ਆਉਣਾ ਚਾਹੀਦਾ ਮੇਲਾ?
ਹਾਂਜੀ ਹਾਂਜੀ ਆਉਣਾ ਚਾਹੀਦਾ।
ਅੱਜ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਲੇਡੀਜ਼ ਬਹੁਤ ਐਕਟਿਵ ਰਹਿੰਦੀਆਂ, ਜ਼ਿਆਦਾਤਰ ਰੀਲਾਂ ਰੂਲਾਂ ਪਾਉਂਦੀਆਂ ਰਹਿੰਦੀਆਂ, ਕਿਵੇਂ ਦੇਖਦੇ ਹੋ?
ਦੇਖਦੇ ਆ ਜੀ, ਮੇਲੇ 'ਚ ਵੀ ਰੀਲਾਂ ਪਾ ਲਓ, ਅਸੀਂ ਵੀ ਬਣਾਈ ਆ, ਮੇਲੇ ਦੀ ਰੀਲਾਂ ਬਣਾਓ।